ਹਾਂਜੀ, ਅੱਜ ਚੱਲੇ ਸੀ ਤੀਜਾ ਰੇਹ ਮਾਰਨ ਮੁੰਜੀ ਨੂੰ, ਵਿੱਚ ਪਾਵਾਂਗੇ ਆ ਦਵਾਈ। ਥੋੜ੍ਹਾ ਜਿਹਾ ਪਟਾਰਾ ਘੱਟ ਹੋ ਰਿਹਾ ਮੁੰਜੀ ਦਾ। ਕੋਰੋ ਬਲੈਕ ਜੈਵਿਕ ਉਤਪਾਦਕ ਹੈ। ਦੇਖਦੇ ਹਾਂ ਰਿਜ਼ਲਟ ਕੀ ਹੁੰਦਾ। ਅੱਜ ਮੌਸਮ ਗਰਮੀ ਹੈ, ਥੋੜ੍ਹੀ ਜਿਹੀ ਹਵਾ ਚੱਲ ਰਹੀ ਹੈ, ਮੀਂਹ ਆਉਣ ਦੀ ਸੰਭਾਵਨਾ ਹੈ। ਜੇ ਨਾ ਆਇਆ ਤੇ ਔੜ ਲੱਗ ਜਾਣੀ ਹੈ। ਤੇ ਲਾਈਟ ਵੀ ਆਉਣੀ ਸੀ ਮੋਟਰਾਂ ਵਾਲੀ 5 ਵਜੇ ਤੇ ਆਈ ਨਹੀਂ। ਸਵੇਰੇ 5 ਵਜੇ ਚੱਲ ਲੈ ਕੇ 12 ਵਜੇ ਤੱਕ 7 ਘੰਟੇ ਚੱਲੀ ਲਾਈਟ, ਤੇ ਅੱਜ ਆਈ ਵੀ ਨਹੀਂ ਹੈਗੀ। ਤੇ ਪਾਣੀ ਵੀ ਘੱਟ ਹੈ ਮੁੰਜੀ 'ਚ, ਤੇ ਇਸ ਕਰਕੇ ਸੋਚਿਆ ਵੀ ਪਾਣੀ ਘੱਟ ਚਾਹੁੰਦੇ ਨੇ, ਰੇਹ ਮਾਰੋ। ਮੈਂ ਆਪਣਾ ਰੇਹ ਵਾਲਾ ਕੰਮ ਨਿਬੇੜ ਲੈਂਦੇ ਹਾਂ, ਸ਼ਾਮ ਨੂੰ ਫਿਰ ਲਾਈਟ ਆ ਜਾਏਗੀ। ਇੱਥੇ ਟਟਿਓਲੀਆਂ ਨੇ ਆਂਡੇ ਦਿੱਤੇ ਸਨ ਤੇ ਬੜਾ ਤੰਗ ਕਰਦੀਆਂ ਰੇਹ ਪਾਉਣ ਲੱਗਿਆ, ਤੇ ਅਸੀਂ ਡੰਡੇ ਲੈ ਕੇ ਰੇਹ ਖਿਲਾਰਿਆ ਪਿਛਲੀ ਵਾਰੀ। ਐਤਕੀ ਮੈਨੂੰ ਲੱਗਦਾ ਬੱਚੇ ਕੱਢ ਲੈਣੇ ਇਹਨਾਂ ਨੇ, ਟਟੀਰੀਆਂ ਨੇ ਆਪਣੇ ਆਲਣਿਆਂ 'ਚ, ਆਂਡਿਆਂ 'ਚ ਬੱਚੇ ਨਿਕਲ ਗਏ ਨੇ। ਸ਼ਾਇਦ ਠੁੰਗਾ ਨਾ ਮਾਰਨ। ਰੇਹ ਨਹੀਂ ਪਾਣ ਦਿੱਤਾ ਇਹਨਾਂ ਨੇ, ਪਿਛਲੀ ਵਾਰੀ ਬੜੀ ਔਖਾ ਪਾਇਆ ਸੀ ਹੱਥ 'ਚ ਡੰਡੇ ਫੜ ਕੇ। ਤੇ ਕਈਆਂ ਨੇ ਕਮੈਂਟ ਕੀਤਾ ਸੀ, ਇੱਕ ਵੀਰ ਨੇ ਵੀ ਡੰਡੇ ਕਿਉਂ ਫੜੇ ਨੇ ਹੱਥਾਂ 'ਚ, ਕੋਈ ਇੱਥੇ ਜਾਨਵਰ ਨਹੀਂ, ਕੋਈ ਕੀ ਰੌਲਾ ਹੈ ਤੁਹਾਡਾ ਕਿਸੇ ਨਾਲ ਵੱਟ ਬੰਨੇ ਦਾ। ਤੇ ਫਿਰ ਕਮੈਂਟ ਮਾਰਿਆ ਵੀ ਨਹੀਂ, ਵੀ ਟਟਿਓਲੀਆਂ ਤੰਗ ਕਰਦੀਆਂ ਤਾਂ ਡੰਡੇ ਫੜੇ ਨੇ। ਤੇ ਬੱਚੇ ਕੱਢ ਲੈਣੇ ਉਹਨਾਂ ਨੇ ਆਂਡਿਆਂ 'ਚੋਂ, ਛੋਟੇ ਛੋਟੇ ਫਿਰਦੇ ਨੇ। ਅੱਜ ਹੁਣ ਭਾਵੇਂ ਨਾ ਮਾਰਨ ਠੁੰਗਾ, ਡੰਡੇ ਚੱਲ ਫੜ ਹੀ ਲੈ। ਆਪਣਾ ਹੁਣ ਉੱਧਰੋਂ ਲੱਗਣਾ, ਪਹਿਲਾਂ ਐਂ ਨੂੰ ਮਾਰਿਆ ਨਾ ਰੇ ਆਪਾਂ, ਹੁਣ ਐਂ ਨੂੰ ਮਾਰਾਂਗੇ। ਦੋ ਝੋਲੀਆਂ ਭਰ ਕੇ ਉੱਧਰ ਨੂੰ ਲੈ ਜਾਂਦੇ ਹਾਂ, ਪੂਰਾ ਨੂੰ ਆ ਜਾਂਗੇ ਮਾਰਦੇ ਹਨਾ। ਵਿੱਚ ਹਨਾ ਕਿਵੇਂ ਹੋ ਗਈ ਇਹ ਕਿ ਨਹੀਂ, ਸੁੱਕ ਸੁੱਕ ਜੇ ਨਹੀਂ ਗਈ ਵਿੱਚੋਂ।
15-20 ਦਿਨ ਹੋ ਚੱਲਣ ਲੱਗੀ ਨੂੰ, 25 ਦਿਨ। ਉਹਨਾਂ ਨੇ ਪਾਣੀ ਸੁਕਾ ਲੈਣਾ ਚਾਹੀਦਾ। ਥੋੜ੍ਹਾ ਜਿਹਾ ਸੁਕਾਇਆ ਵੀ ਹੈ ਪਾਣੀ, ਵਿੱਚ ਘਾਟੇ ਮੈਂ ਰੇ ਮਾਰਤੀ ਏ। ਵਿੱਚ ਆਂਦੇ ਨੇ ਨਾ ਸੁਕਾਓ, ਮੁੰਜੀ ਖੜ ਜੇਗੀ ਤੁਹਾਡੀ। ਕੋਈ ਆਂਦਾ ਸੁਕਾਓ। ਵੱਖਰੇ ਵੱਖਰੇ ਵਿਊ ਨੇ ਹਰੇਕ ਦੇ। ਚੱਲ ਰਲ ਗਿਆ। ਬਰਾਬਰ ਲਾ ਲਾ ਸਾਰਾ, ਇੱਧਰ ਆ ਰਹਿੰਦਾ। ਖਿੱਚ ਲੈ, ਖਿੱਚ ਲੈ, ਖਿੱਚ ਲੈ ਹੋਰ। ਆ ਥੱਲੇ ਪਈ ਕਿਵੇਂ? ਡੂੰਘਾ ਹੱਥ ਮਾਰ ਥੱਲਿਓਂ। ਚੱਲ ਵੀ ਲੱਗ। ਇੱਧਰ ਹੋ ਜਾ, ਮੈਂ ਉੱਧਰ ਨੂੰ ਹੋ ਜਾਣਾ। ਅੱਜ ਜੋਤ ਟੁਰ ਗਿਆ ਸਕੂਲੇ। ਅੱਗੇ ਵੀਡੀਓ ਬਣਾ ਦਿੰਦਾ ਸੀ ਉਹ, ਹਨਾ? ਮੈਂ ਅੱਗੇ ਉਹ ਬਣਾ ਦਿੰਦਾ ਸੀ ਵੀਡੀਓ। ਇੱਕ ਲੈ ਲਾ ਇਕੱਲੀ, ਤੂੰ ਲੈ ਲਾ ਸੋਟੀ। ਚੱਲ ਚੱਲ ਵੜ ਵਿੱਚ। ਪਰਾਂ ਨੂੰ ਹੋ ਜਾ ਮਾੜਾ ਜਿਹਾ। ਤੇ ਬਸ ਠੀਕ। ਚੱਲ ਚੱਲ ਚੱਲ, ਆ ਗਿਆ ਮੈਂ। ਅਸੀਂ ਗਰਮੀ ਬੜੀ ਏ। ਵੈਸੇ ਸ਼ਾਮ ਨੂੰ ਵੀ ਮਾਰਨਾ ਚਾਹੀਦਾ ਰੇ, ਇਸ ਵੇਲੇ ਗਰਮੀ ਹੁੰਦੀ ਏ। ਹੁਮਸ ਹੀ ਲੱਗੀ ਏ, ਹੁਮਸ। ਬਾ ਇੱਥੇ ਮੁੜਿਆ, ਇੱਥੇ ਮੁੜ ਜਾ। ਮੁੜਿਆ, ਮੁੜਿਆ, ਮੁੜਿਆ। ਆ ਜਾ ਉਰਾਂ ਨੂੰ ਆ ਜਾ। ਉਧਰ ਮਾਰਿਆ। ਆਹ ਹੀ ਰਹਿ ਗਈ ਤੜਕ ਜੀ। ਬਸ ਪੈ ਜਾਏਗੀ। ਦੋ ਝੋਲੀਆਂ ਰਹਿ ਗਈਆਂ ਨੇ। ਜ਼ਿਆਦੇ ਉਤਾਂ ਵੀ ਨਾ ਹੱਥ ਮਾਰਿਆ ਕਰ, ਥੱਲੇ ਨੂੰ ਰੱਖਿਆ ਕਰ ਹੱਥ। ਬਸ ਮੁੜਿਆ। ਮੈਂ ਜ਼ਿਆਦੇ ਉਤਾਂ ਵੀ ਨਾ ਹੱਥ ਰੱਖਿਆ ਕਰ, ਥੱਲੇ ਨੂੰ ਰੱਖ ਲਿਆ ਕਰ। ਥੱਲੇ ਰੱਖਿਆ ਕਰ ਮਾੜਾ ਜਿਹਾ, ਅੱਖਾਂ 'ਚ ਨਾ ਪਵੇ ਜਿਹੜਾ। ਹਾਂ, ਇੱਥੇ ਕੁ। ਨੀਵਾਂ, ਹਾਂ।
ਆ ਗਿਆ ਪੂਰਾ। ਬਸ ਇੱਕ ਇੱਕ ਥੈਲੀ ਰੱਖੀ ਆ ਆਪਾਂ, ਜ਼ਿਆਦਾ ਨਹੀਂ ਮਾਰ। ਮੁੜਿਆ ਉੱਥੇ ਪਾਇਆ ਮੈਂ, ਇੱਥੇ ਹੀ ਮੁੜਿਆ ਵਾਪਸ। ਹਾਂ ਹਾਂ ਹਾਂ, ਆ ਲਾ ਦੇ ਸਿਰੇ ਖਾਂਟ। ਰੂਟਰ ਕਰਾ ਮਰਾਇਆ, ਫਿਰ ਵੀ ਕਿਤੇ ਕਿਤੇ ਦੜਕਾਂ ਹੈਗੀਆਂ ਨੇ ਹਨਾ। ਤੇ ਪੈਲੀ ਰੂਟਰ ਵੀਟਰ ਨਾਲ ਹੀ ਕੱਦੂ ਕਰਨਾ ਚਾਹੀਦਾ, ਹੈਰੋਂ ਨਾਲ ਦੜਕਾਂ ਰਹਿ ਜਾਂਦੀਆਂ ਨੇ। ਚਲ ਤੇ ਲੱਗ ਗਈ ਤ੍ਰੇਹ, ਪਾਣੀ ਆ ਰਿਹਾ, ਦੋ ਝੋਲੀਆਂ ਰਹਿ ਗਈਆਂ, ਪਾਣੀ ਪੀ ਕੇ ਫਿਰ ਮਾਰਾਂਗੇ ਰੇ। ਤੁਰਿਆ ਤੁਰਿਆ, ਮੈਨੂੰ ਤਾਂ ਇਹੀ ਮੈਂ ਫੋਨ ਭਾਵੇਂ ਨਾ ਚੁੱਕੇ, ਰਸੋਈ 'ਚ ਵੜੀ ਹੋਣੀ ਹੈ, ਆਪ ਜਾਣਾ ਪਏਗਾ, ਪਰ ਲੱਗੀ ਆਉਂਦੀ ਆ, ਫੋਨ ਦੇ ਕੋਲ ਹੀ ਸੀ ਕਿਤੇ। 9 ਵੱਜ ਗਏ ਨੇ, ਅੱਧੇ ਘੰਟੇ 'ਚ ਖਿਲਾਰਤਾ ਸੀ ਡੇਢ ਥੈਲਾ। ਮੈਨੂੰ ਇਹ ਮੈਂ ਭਾਵੇਂ ਫੋਨ ਦੇ ਨੇੜੇ ਨਾ ਹੋਵੇ, ਉਧਰ ਤ੍ਰੇਹ ਲੱਗੀ ਸੀ ਤੇ ਫੋਨ ਉਧਰ ਬਾਹਰ ਰੱਖ ਛੱਡਿਆ ਕਰਨਾ ਤੇ ਬਰਾਂਡੇ 'ਚ।
ਅੱਗ ਬਾਲ ਕੇ ਆਇਆ ਮੈਂ ਦਬਾ ਦਬ।
ਆਹ ਰਹਿ ਗਈ ਬਸ ਦੋ ਝੋਲੀਆਂ। ਪੌਣੇ ਘੰਟੇ 'ਚ ਕੰਮ ਨਿਬੜ ਗਿਆ ਸਾਡਾ। ਤੇ ਇਕੱਲਾ ਬੰਦਾ ਹੋਵੇ ਤੇ 1.5 ਘੰਟਾ ਲੱਗ ਜਾਂਦਾ ਹਨਾ, ਦੋ ਨਾਲ ਕੰਮ ਛੇਤੀ ਨਿਬੜਦਾ। ਚੱਲ ਹੁਣ ਅਗਲੇ ਹਫਤੇ ਇੱਕ ਇੱਕ ਹੋਰ ਮਾਰ ਦਿਆਂਗੇ ਤੇ ਚਾਰ ਚਾਰ ਥੈਲੇ ਹੋ ਜਾਣਗੇ। ਬਾਕੀ ਦੇਖਦੇ ਹਾਂ, ਜੇ ਤਿੰਨ ਤਿੰਨ ਨਾਲ ਹੀ ਸਰ ਗਿਆ। ਮੀਂਹ ਪੈ ਗਿਆ, ਬਾਰਿਸ਼ ਵਧੀਆ ਪੈ ਗਈ, ਫਿਰ ਤੇ ਲੋੜ ਨਹੀਂ। ਤੇ ਮੀਂਹ ਲੇਟ ਪਿਆ, ਇੱਕ ਇੱਕ ਥੈਲਾ ਹੋਰ ਪਏਗਾ ਫਿਰ। 7501 ਵੀ ਵਧੀਆ ਤੁਰ ਪਈ ਹੈ। ਇਹ 2-4 ਦਿਨਾਂ ਤੱਕ ਮਾਰਾਂਗੇ ਰੇ। ਇਹ 2-4 ਦਿਨ ਹੀ ਹੋਏ ਨੇ ਇੱਧਰ ਰੇ ਮਾਰੇ ਨੂੰ। ਮੈਂ ਇੱਕ ਇੱਕ ਥੈਲਾ ਹੀ ਮਾਰੀਦਾ ਇੱਕ ਕਿੱਲੇ 'ਚ।